ਸਭ ਤੋਂ ਵੱਡੀ ਚੀਜ਼ ਹੈ ਜਿਗਰਾ।
ਠੀਕ ਹੈ।
ਕੀ ਕਰ ਲੂਗਾ ਗੋਲੇ ਮਾਰਨ ਦਾ, ਕਿਉਂ ਮਾਰਦਾ ਇਹ?
ਕੀ ਲੱਗਦਾ ਜੇ ਅਥਰੂ ਗੈਸ ਦੇ ਗੋਲਿਆਂ ਨਾਲ ਡਰਾ ਰਹੇ ਨੇ, ਡਰਾ ਰਹੇ ਨੇ,
ਕੁਛ ਨਹੀਂ ਲੱਗਦਾ। ਆ ਮੇਰੀ ਇੱਕ ਅੱਖ ਚੋਂ ਮੇਰੀ ਬਣੀ ਆ, ਇੱਕ ਅੰਨਾ ਮੈਂ ਬਿਲਕੁਲ ਹੀ, ਮੈਂ ਤਾਂ ਵੀ ਨਹੀਂ ਪਿੱਛੇ ਹਟਣਾ। ਲੈ ਕੇ ਮੈਂ ਕਿਹਾ ਜੀ ਨਜ਼ਾਰਾ ਲਿਆ ਦਾਂਗੇ ਫਿਰ ਇਹਨਾਂ ਨੂੰ ਨਾ, ਇਹਨਾਂ ਦਾ ਚੁੱਕ ਦਾਂਗੇ, ਫਿਰ ਇਹਨਾਂ ਨੂੰ ਨਜ਼ਾਰਾ ਬਣਨਾ ਦੂਜੇ ਤਰੀਕੇ 'ਚ ਵੀ।
ਪਰ ਜੇ ਰੋਕਣ ਦੀ ਕੋਸ਼ਿਸ਼ ਕਰਨਗੇ ਨਹੀਂ ਰੁਕਦੇ ਤੁਸੀਂ? ਬਸ ਹਾਂ ਹਾਂ। ਅਥਰੂ ਗੈਸ ਦੇ ਗੋਲੇ ਸੀ ਬਹੁਤ ਘੱਟ ਗਿਣਤੀ ਚ, ਹੁਣ ਤਾਂ ਗੋਲਿਆਂ ਤੇ ਗੋਲੇ ਵਰ੍ਹਾਏ ਜਾ ਰਹੇ ਨੇ।
ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਚਲਾ ਲੈਣਗੇ? ਇੱਕ ਦਿਨ ਚਲਾ ਲੈਣਗੇ, 2 ਦਿਨ ਚਲਾ ਲੈਣਗੇ, ਕੀ ਇਹ ਇਹਨਾਂ ਨੂੰ ਭਜਾ ਲੈਣਗੇ ਕਿਤੇ? ਰੋਡ ਕੌਣ ਬੰਦ ਕਰਦਾ ਕਿਸੇ ਦਾ? ਕੌਣ ਬੰਦ ਕਰਦਾ? ਇਹ ਸਾਰਿਆਂ ਦਾ ਰੋਡ ਆ।
ਪੁਲਿਸ ਪ੍ਰਸ਼ਾਸਨ ਨੇ ਕਈ ਦਿਨਾਂ ਦੇ ਲਗਾਤਾਰ ਲੱਗੇ ਹੋਏ ਸੀ, ਬਜਰੀ ਲਿਆਂਦੀ ਇੱਥੇ, ਰੇਤਾ ਲਿਆਂਦਾ, ਵੱਡੇ ਵੱਡੇ barricade ਬਣਾਏ ਜਿਹੜੇ ਤੁਸੀਂ ਖਿੱਚਣੇ ਸ਼ੁਰੂ ਕਰਤੇ।
ਇਹ ਜਿਹੜੇ ਨੇ ਨਾ, ਇਹਨਾਂ ਦੇ ਤੇ ਪ੍ਰਬੰਧ ਬਹੁਤ ਛੋਟੇ ਨੇ। ਇਹ ਵੋਟਾਂ ਵਾਸਤੇ ਖਰੀਦ ਕੇ ਲਿਆਉਂਦੇ ਨੇ, ਸਾਡੇ ਕੋਲ ਖਰੀਦਣ ਵਾਲੇ ਨਹੀਂ, ਸਾਡੇ ਕੋਲ ਆਪਣੇ ਆਪ ਆਉਣ ਵਾਲੇ ਨੇ।
shambhu border ਤੇ haryana ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਸੋ ਲਗਾਤਾਰ ਵੱਡੀ ਗਿਣਤੀ 'ਚ, ਕਿਉਂਕਿ ਪਹਿਲਾਂ ਸ਼ੁਰੂਆਤ ਸਵੇਰ ਤੋਂ ਕੋਈ ਕੋਈ ਗੋਲਾ ਸੁੱਟਿਆ ਗਿਆ, ਉਸ ਤੋਂ ਬਾਅਦ ਜਦੋਂ ਭੀੜ ਵਧੀ, ਕਾਫੀ ਕਿਸਾਨ ਆਗੂ ਵਧੇ, ਨੌਜਵਾਨ ਵਧੇ, ਤਾਂ ਅਥਰੂ ਗੈਸ ਦੇ ਜਿਹੜੇ ਗੋਲੇ ਸੀ ਉਹ ਲਗਾਤਾਰ ਵੱਡੀ ਗਿਣਤੀ 'ਚ ਸੁੱਟੇ ਜਾ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਨੇ ਕਿ ਕਿਸ ਤਰੀਕੇ ਨਾਲ ਅਥਰੂ ਗੈਸ ਦੇ ਗੋਲੇ। ਬਾਈ ਹੋਰੀ ਮੌਜੂਦ ਨੇ, ਕਿਸਾਨ ਆਗੂ ਮੌਜੂਦ ਨੇ ਸਾਡੇ ਨਾਲ। ਕੀ ਨਾਮ ਆ ਜੀ ਆਪਣਾ?
ਆਪਣਾ ਨਾਮ ਬਲਵਿੰਦਰ ਸਿੰਘ ਜੀ, ਪਿੰਡ ਡਿੱਖ, ਭਾਰਤੀ kisan ਯੂਨੀਅਨ ਕ੍ਰਾਂਤੀਕਾਰੀ।
ਠੀਕ ਹੈ, ਠੀਕ ਹੈ। ਤੁਸੀਂ ਅੱਗੇ ਵਧੇ ਸੀ, ਕਿੱਥੇ ਤੱਕ ਗਏ?
ਅੱਜ ਅੱਗੇ ਧੁਰ ਤੱਕ ਗਏ ਆ ਜੀ, ਕਿੱਥੋਂ ਟੋਚਨ ਪਾ ਕੇ ਖਿੱਚਦੇ ਆ, ਉਥੋਂ ਟਰੈਕਟਰ ਦੇ ਨਾਲ ਸੀ, ਬਰਾਬਰ ਸੀ, ਉੱਥੇ ਸਾਡੇ ਰਾਬੜਾਂ ਵੀ ਮਾਰੀਆਂ ਤੇ
ਠੀਕ ਹੈ, ਹਾਂ ਹਾਂ, ਠੀਕ ਹੈ, ਠੀਕ ਹੈ। ਕਿਹੜੀ ਰਬੜ ਹੈਗੀ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ,
ਠੀਕ ਹੈ। ਅੱਛਾ, ਜਾਨੀ ਕਿ ਉਹ barricade ਜਿਹੜੇ ਰੇਤਾ ਬਜਰੀ ਨਾਲ ਬਣਾਏ ਹੋਏ ਨੇ ਉਹ ਖਿੱਚ ਲਏ? ਕਿੰਨੇ ਕੁ ਖਿੱਚ ਲਏ ਉਹ?
ਉਹ ਦੋ ਦੋ ਖਿੱਚ ਲਏ, ਤੀਜਾ ਗਏ ਆ ਜੀ ਹੁਣ।
ਅੱਛਾ, ਠੀਕ ਹੈ, ਠੀਕ ਹੈ,
ਦੂਜੇ ਵੇਲੇ ਮੈਂ ਗਿਆ ਸੀ, ਬਦਲ ਕੇ ਜਾਂਦੇ ਅੱਜ ਮੁੰਡੇ, ਦੂਜੇ ਵਾਰੀ ਮੇਰੀ ਵਾਰੀ ਸੀ।
ਠੀਕ। ਕਿੰਨੇ ਕੁ ਵਜਨਦਾਰ ਨੇ ਉਹ?
ਉਹਦਾ ਆਣਤ ਹੋਈ ਆ ਜੀ, ਟਣਾ ਦੇ ਹਿਸਾਬ ਨਾਲ ਹੀ ਆ।
ਠੀਕ ਹੈ, ਠੀਕ ਹੈ। ਉਹ ਤਾਂ ਦੇਖ ਰਹੇ ਸੀ ਕਿ ਦੋ ਦੋ ਟੋਚਨ ਪਾਏ ਹੋਏ ਨੇ ਟਰੈਕਟਰਾਂ ਦੇ।
ਹਾਂਜੀ, ਦੋ ਦੋ ਤਾਂ ਇੱਕ 855 ਦਾ ਜੀ, ਮੂਹਰੇ DI ਦਾ ਸੀ ਜੀ, ਦੋ ਟਰੈਕਟਰਾਂ ਨਾਲ ਖਿੱਚ ਕੇ ਲਿਆਂਦੇ ਆ।
ਠੀਕ ਹੈ, ਉਹ ਕਿੰਨੀ ਕੁ ਗਿਣਤੀ 'ਚ ਪਏ ਨੇ ਉੱਥੇ?
ਉੱਥੇ ਐਸ ਰੋਡ ਇੱਕ ਤਾਂ 6-7 ਲਾਏ ਹੋਏ ਆ ਜੀ ਉਹ।
ਠੀਕ ਹੈ, 6-7 ਚੋਂ 3 ਖਿੱਚ ਲਏ।
ਹਾਂਜੀ ਹਾਂਜੀ, ਤਿੰਨ ਖਿੱਚ ਲਏ, ਚਾਰ ਚਾਰ ਰਹਿ ਗਏ, ਫਿਰ ਉਹ ਦੁਕਾਨ ਵਧਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਜਾਣੀ ਕਿ ਪਹਿਲਾ ਰਸਤਾ ਸਾਫ਼ ਕਰਕੇ ਫੇਰ ਅਗਲੇ ਤੇ ਦੇਖੋਗੇ।
ਹਾਂ, ਫਿਰ ਅਗਲੇ ਤੇ ਵਧਾਂਗੇ।
ਠੀਕ ਹੈ।
ਹਾਂਜੀ,
ਤੇ ਕਿਵੇਂ ਸੱਟ ਫੇਟ ਤਾਂ ਨਹੀਂ ਲੱਗੀ ਤੁਹਾਡੇ ਜਿਵੇਂ ਉੱਥੇ?
ਨਹੀਂ ਸੱਟ ਫੇਟ ਕਿਸੇ ਤੇ ਨਹੀਂ ਲੱਗੀ ਜੀ।
ਲੱਗੀਆਂ ਦੋ ਤਿੰਨ ਬੰਦਿਆਂ ਦੇ,
ਠੀਕ ਹੈ,
ਇੱਕ ਮੁੰਡਾ ਕਿਹੜਾ ਚਲਾਉਂਦਾ ਟਰੈਕਟਰ, ਉਹਦੀ ਬਾਂਹ ਤੇ ਵੱਜੀ ਆ ਇਹਦੇ ਨਾਲ ਦੀ ਰਬੜ ਜੀ,
ਠੀਕ ਹੈ।
ਉਹ ਕੋਈ ਗੱਲ
ਉਹਦੇ ਤੇ ਡੌਲੇ ਤੇ ਉਹਦੇ ਜ਼ਖਮ ਆ,
ਹਾਂ, ਪਰ ਜਦੋਂ ਅਥਰੂ ਗੈਸ ਦਾ ਗੋਲਾ ਉੱਥੇ ਸੁੱਟਿਆ ਗਿਆ, ਜਦੋਂ ਤੁਸੀਂ ਉਹ ਬੈਰੀਕੇਡਿੰਗ ਖਿੱਚ ਰਹੇ ਸੀ ਤਾਂ ਅੱਖਾਂ ਉੱਖਾਂ 'ਚ ਪੂਰਾ ਪੈ ਗਿਆ, ਜਾਣੀ ਕਿ ਬਹੁਤ ਕਿੰਨਾ ਕੁ?
ਉਦੋਂ ਕੁਛ ਨਹੀਂ ਦਿਸਿਆ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਉਹ ਦੋ ਕਮੇਟੀ ਧੂੰਆਂ ਜਿਹਾ ਹੁੰਦਾ, ਉਹਦਾ ਕੁਛ ਨਹੀਂ ਹੁੰਦਾ, ਦੁਬਾਰਾ ਛੱਟ ਹੋ ਜਾਂਦਾ ਬੰਦਾ।
ਪਰ ਹੁਣ ਠੀਕ ਹੈ, ਠੀਕ ਹੈ। ਵੀਰ ਜੀ ਕੀ ਨਾਮ ਆ?
ਸਭ ਤੋਂ ਵੱਡੀ ਚੀਜ਼ ਹੈ ਜਿਗਰਾ, ਸਭ ਤੋਂ ਵੱਡੀ ਚੀਜ਼ ਹੈ ਜਿਗਰਾ।
ਜੀ ਜੀ, ਠੀਕ ਹੈ,
ਕੀ ਕਰ ਲੂਗਾ ਗੋਲੇ ਮਾਰਨ ਦਾ, ਕਿਉਂ ਮਾਰਦਾ ਇਹ?
ਹੂੰ
ਅਸੀਂ ਕੋਈ ਕੋ ਮੰਗਣ ਦੇ?
ਹੂੰ, ਠੀਕ ਹੈ, ਹੂੰ ਹੂੰ।
ਸਾਡਾ ਭਰਾ ਹੀ ਇਹ, ਸਾਨੂੰ ਜਾਣ ਦੇਵੇ।
ਹੱਕ ਤੇ ਸਾਨੂੰ ਇਹੀ ਲਾ ਕੇ ਛੱਡਣਾ, ਅਸੀਂ ਮਰ ਜਾਂਗੇ ਤੇ ਸਾਡੇ ਪਿੱਛੇ ਬੱਚੇ ਹੈਗੇ।
ਠੀਕ ਹੈ।
ਮਹਾਰਾਜ ਦੀ ਅਰਦਾਸ ਵਿੱਚ ਬੜੀ ਬਰਕਤ।
ਨਾ ਕੀ ਲੱਗਦਾ ਜੇ ਅਥਰੂ ਗੈਸ ਦੇ ਗੋਲਿਆਂ ਨਾਲ ਡਰਾ ਰਹੇ ਨੇ, ਡਰਾ ਰਹੇ ਨੇ ਵੀ?
ਕੁਛ ਨਹੀਂ ਲੱਗਦਾ। ਆ ਮੇਰੀ ਇੱਕ ਅੱਖ ਚੋਂ ਮੇਰੀ ਬਣੀ ਆ, ਇੱਕ ਕੰਨਾ ਮੈਂ ਬਿਲਕੁਲ ਹੀ, ਮੈਂ ਤਾਂ ਵੀ ਨਹੀਂ ਪਿੱਛੇ ਹਟਣਾ, ਜਾਣਾ ਵਿੱਚ।
ਠੀਕ ਹੈ।
ਕੀ ਹੋ ਗਿਆ?
ਜਾਣੀ ਕਿ ਕੀ ਲੱਗਦਾ ਸ਼ਾਮ ਤੱਕ ਰਸਤਾ ਸਾਫ਼ ਕਰ ਦੋਗੇ shambhu border ਦਾ?
ਮੈਂ ਕਿਹਾ ਜੀ ਅਸੀਂ ਮਤਲਬ ਭਾਵੇਂ ਜੇ ਇਹ ਜਿਹੜੀ ਜ਼ਮੀਨ ਦੇ ਵਿੱਚ ਇਹਨਾਂ ਲਾਈ, ਉਹ ਮੇਰੀ ਜ਼ਮੀਨ ਹੈ, ਮੇਰੀ ਬੇਟੀ ਦੀ ਜ਼ਮੀਨ ਆ, ਉਹ ਜਿੱਥੇ ਇਹਨਾਂ ਨੇ ਗੋਲੇ ਮਾਰਨ ਦੇ ਨੇ, ਉਹ 5 ਕਿੱਲੇ ਜ਼ਮੀਨ ਸਾਡੀ ਹੈ।
ਜੀ। ਠੀਕ ਹੈ। ਠੀਕ ਹੈ।
ਅਸੀਂ ਉੱਥੇ ਇਹਨਾਂ ਦੇ ਨਾਲ ਕੋਈ ਉੱਥੇ ਲਾਉਣਾ ਲਾ ਲਓ ਜੀ, ਪਰ ਚੰਗਾ ਕੰਮ ਕਰਨ। ਤੁਸੀਂ ਸਾਨੂੰ ਪੁੱਛਣ ਦੇ, ਅਸੀਂ ਤੁਹਾਨੂੰ ਦੱਸਣ ਦੇ।
ਠੀਕ ਹੈ, ਬਿਲਕੁਲ
ਸਾਨੂੰ ਭਾਵੇਂ 6 ਮਹੀਨੇ ਰਹਿ ਬਹਿਣਾ ਪਏ ਹਾਂ ਤਾਂ ਕੀ ਹੋ ਜੂ, ਅਸੀਂ ਇਹਨਾਂ ਤੋਂ ਕੁਛ ਲੈਣਾ ਨਾ, ਸਾਨੂੰ ਪਰਮਾਤਮਾ ਨੇ ਦੇਣਾ, ਪੈਸੇ ਸਾਡੇ ਕੋਲ ਹੈਗੇ।
ਠੀਕ ਹੈ। ਪਰ ਜੇ ਰੋਕਣ ਦੀ ਕੋਸ਼ਿਸ਼ ਕਰਨਗੇ ਨਹੀਂ ਰੁਕਦੇ ਤੁਸੀਂ, ਬਸ ਸਿੱਧੀ ਗੱਲ।
ਮੈਂ ਕਿਹਾ ਜੀ ਨਜ਼ਾਰਾ ਲਿਆ ਦਾਂਗੇ ਫਿਰ ਇਹਨਾਂ ਨੂੰ ਨਾ, ਇਹਨਾਂ ਦਾ ਚੁੱਕ ਦਾਂਗੇ, ਫਿਰ ਇਹਨਾਂ ਨੂੰ ਨਜ਼ਾਰਾ ਬਣਨਾ ਦੂਜੇ ਤਰੀਕੇ 'ਚ ਵੀ ਸਭ ਕੁਛ ਆਉਂਦਾ ਸਾਨੂੰ ਖੇਡਣਾ।
ਹਾਂ ਹਾਂ। ਠੀਕ ਹੈ। ਵੀਰ ਜੀ ਕੀ ਨਾਮ ਆਪਣਾ?
ਰਾਜਵੀਰ ਸਿੰਘ ਕੱਕੜ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਰਾਜਵੀਰ ਸਿੰਘ। ਠੀਕ ਹੈ। ਕਿਵੇਂ ਲੱਗਦਾ ਇੱਥੇ ਪਹੁੰਚੇ ਤੁਸੀਂ? ਪਹਿਲਾਂ ਤਾਂ ਜਿਹੜੇ ਅਥਰੂ ਗੈਸ ਦੇ ਗੋਲੇ ਸੀ ਬਹੁਤ ਘੱਟ ਗਿਣਤੀ ਚ, ਹੁਣ ਤਾਂ ਗੋਲਿਆਂ ਤੇ ਗੋਲੇ ਬਰਾਏ ਜਾ ਰਹੇ ਨੇ।
ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਚਲਾ ਲੈਣਗੇ? ਇੱਕ ਦਿਨ ਚਲਾ ਲੈਣਗੇ, 2 ਦਿਨ ਚਲਾ ਲੈਣਗੇ, ਕੀ ਇਹ ਇਹਨਾਂ ਨੂੰ ਭਜਾ ਲੈਣਗੇ ਕਿਤੇ? ਇਹ ਨਹੀਂ ਭੱਜਦੇ, ਇਹ ਭੱਜਣ ਵਾਲੀਆਂ ਚੀਜ਼ਾਂ ਨਹੀਂ ਹੈ।
ਠੀਕ ਹੈ।
ਉਹ ਗੁਰੂ ਗੋਬਿੰਦ ਸਿੰਘ ਦਾ ਖੂਨ ਆ ਸਾਰਿਆਂ ਦੇ ਵਿੱਚ, ਐਵੇਂ ਨਹੀਂ ਗਿਆ ਕੋਈ ਐਵੇਂ ਉੱਠ ਕੇ ਆ ਗਏ ਨੇ।
ਪਰ
ਇਹ ਕਿਸੇ ਦੇ ਸਿਖਾਏ ਹੋਏ ਨੇ, ਕਿਸੇ ਦਾ ਸਰਕਾਰੀ ਸੰਪਤੀ ਦਾ ਫੁੱਲ ਵੀ ਨਹੀਂ ਵੈਸੇ ਤੋੜਦੇ। ਇਹ ਦੁਨੀਆ ਇਹਨਾਂ ਦੇ ਸਿਖਾਏ ਆ, 20-20 ਸਾਲ ਦੇ ਤਜਰਬੇ ਨੇ ਇਹਨਾਂ ਦੇ, ਤੇ ਕੋਈ ਇਹੋ ਜਿਹੀ ਕਾਨੂੰਨ ਦੀ ਉਲੰਘਣਾ ਨਹੀਂ ਕਰਦੇ।
ਠੀਕ ਹੈ।
ਪਰ ਇਹ ਸਾਡੇ ਅਗਾੜੀ ਕੰਡੇ ਬੀਜਦੇ ਨੇ। ਰੋਡ ਕੌਣ ਬੰਦ ਕਰਦਾ ਕਿਸੇ ਦਾ? ਕੌਣ ਬੰਦ ਕਰਦਾ? ਇਹ ਸਾਰਿਆਂ ਦਾ ਰੋਡ ਆ, ਸਾਰੇ ਜਾ ਸਕਦੇ ਆ ਸਕਦੇ। ਇਹਨਾਂ ਨੇ ਬਾਰਡਰ ਬਣਾ ਲਿਆ ਵਾ ਪਾਕਿਸਤਾਨ ਦਾ।
ਠੀਕ ਹੈ। ਪਰ ਪੁਲਿਸ ਪ੍ਰਸ਼ਾਸਨ ਨੇ ਕਈ ਦਿਨਾਂ ਦੇ ਲਗਾਤਾਰ ਲੱਗੇ ਹੋਏ ਸੀ, ਬਜਰੀ ਲਿਆਂਦੀ ਇੱਥੇ, ਰੇਤਾ ਲਿਆਂਦਾ, ਵੱਡੇ ਵੱਡੇ barricade ਬਣਾਏ ਜਿਹੜੇ ਤੁਸੀਂ ਖਿੱਚਣੇ ਸ਼ੁਰੂ ਕਰਤੇ
ਕੋਈ ਇਹ ਜਿਹੜੇ ਨੇ ਨਾ, ਇਹਨਾਂ ਦੇ ਤੇ ਪ੍ਰਬੰਧ ਬਹੁਤ ਛੋਟੇ ਨੇ।
ਜੀ।
ਇਹ ਪਬਲਿਕ ਸਾਡੀ ਗਾੜੀ, ਇਹਨਾਂ ਦੇ ਪ੍ਰਬੰਧ ਤੇ ਕੁਝ ਵੀ ਨਹੀਂ ਗੇ।
ਠੀਕ ਹੈ।
ਇਹ ਜਿੰਨਾ ਚਿਰ ਮਰਜ਼ੀ ਲਾ ਲੈਣ ਜੇ। ਇਹਨਾਂ ਨੂੰ 4 ਦਿਨ ਦਾ ਸਮਾਂ ਸੀ, ਇਹਨਾਂ 4-5 ਦਿਨ ਆਪਣੀ ਤਿਆਰੀ ਕੀਤੀ। ਅਸੀਂ 1-2 ਦਿਨ ਦੇ ਵਿੱਚ ਅੱਜ ਅਵਲ ਤੇ ਅੱਜ ਹੀ ਫਤਿਹ ਕਰਕੇ ਜਾਵਾਂਗੇ, ਨਹੀਂ ਤਾਂ ਕੱਲ ਨੂੰ ਫਤਿਹ ਹੋ ਜਾਊਗਾ।
ਠੀਕ ਹੈ।
ਕਿੰਨਾ ਕੁ ਚਿਰ ਇੱਥੇ ਅਥਰੂ ਗੈਸ ਗੋਲੇ ਸੁੱਟ
ਠੀਕ ਹੈ। ਯਾਨੀ ਕਿ ਐਵੇਂ ਐਵੇਂ ਚੱਲੀ ਜਾਣਾ, ਕਸਮ ਕਸਮ ਐਵੇਂ ਰਹਿਣੀ ਆ।
ਕੁਛ ਨਹੀਂ। ਇਹ ਇਹਨੂੰ ਫਤਿਹ ਕਰਕੇ ਜਾਣਗੇ। ਸੂਰਮੇ ਪਿੱਛੇ ਮੁੜਨ ਵਾਲੇ ਨਹੀਂ ਗੇ ਵੀ ਪਿੱਛੇ ਮੁੜ ਜਾਣਗੇ ਬਿਲਕੁਲ।
ਠੀਕ ਹੈ। ਜੇ ਗੋਲੇ ਐਂ ਬਰਾਉਂਦੇ ਰਹੇ, ਗਿਣਤੀ ਵਧਾਤੀ, ਫੇਰ ਕਰਤਾ ਕੰਮ।
ਕੁਛ ਕੀ ਹੋਊਗਾ? ਬਾਰੀ ਬਾਰੀ ਪਿੱਛੋਂ ਤੁਰੇ ਆਉਣ ਡਏ ਨੇ, ਬਦਲ ਬਦਲ ਕੇ ਜਾਣ ਡਏ ਨੇ, ਅਸੀਂ ਵੀ ਜਾਣ ਡਏ ਆ, ਅੱਗੋਂ ਆਏ ਆ, ਜਿਹਦੇ ਅੱਖਾਂ 'ਚ ਮਾਰਦਾ ਪਾਣੀ ਪੂਣੀ ਮਾਰ ਕੇ ਫੇਰ ਜਾਂਦੇ ਆ ਅਸੀਂ।
ਠੀਕ ਠੀਕ ਹੈ। ਠੀਕ ਹੈ। ਤੇ ਪਿੱਛੇ ਵੀ ਬਹੁਤ ਆ ਰਹੇ ਨੇ ਹਜੇ, ਕਿੰਨਾ ਕੁ ਕਾਫਲਾ ਵੱਡਾ?
ਕਿੰਨਾ ਕੁ ਚਿਰ ਸੁੱਟ ਲੈਣਗੇ? ਇਹ ਅੰਮ੍ਰਿਤਸਰ ਤੋਂ ਲੈ ਕੇ ਚੱਲੀ ਜਾ ਰਿਹਾ ਵਾ, 3 ਦਿਨ ਹੋ ਗਏ ਨੇ ਸਾਨੂੰ ਚੱਲੀ ਜਾ ਰਿਹਾ।
ਠੀਕ ਹੈ। ਓਕੇ।
ਕੋਈ ਇਹੋ ਜਿਹੀ ਨਹੀਂ ਗੱਲ ਹੈਗੀ ਕੋਈ।
ਇਹ ਮੇਰੇ ਜਵਾਈ ਦਾ ਭਰਾ ਵਾ।
ਠੀਕ ਹੈ, ਯਾਨੀ ਕਿ ਆਈ ਜਾਣਾ ਇੱਥੇ, ਆਈ ਜਾਣਾ ਪੱਕਾ ਹੀ।
ਇੱਥੇ ਅੱਜ ਤੋਂ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਵੇਖ ਲਿਆ, ਜਿਹੜੇ ਪਿੰਡ ਬੈਠੇ ਨੇ ਸਾਡੇ, ਉਹ ਵੀ ਜੁਝਾਰੂ ਜਿਹੜੇ ਨੇ ਪਿੱਛੇ ਆਵਾਜ਼ਾਂ ਦੇ ਰਹੇ ਵੀ ਅਸੀਂ ਤੁਹਾਡੇ ਪਿੱਛੇ ਕਾਫਲਿਆਂ ਦੇ ਕਾਫਲੇ ਆ ਰਹੇ ਆ।
ਠੀਕ ਹੈ। ਠੀਕ ਹੈ।
ਕੋਈ ਇਹੋ ਜਿਹੀ ਟੈਨਸ਼ਨ ਲੈਣ ਦੀ ਲੋੜ ਨਹੀਂ, ਅਸੀਂ ਤੁਹਾਡੇ ਮਗਰ ਖੜੇ ਆ, ਜਿਹੜੀ ਚੀਜ਼ ਦੀ ਲੋੜ ਹੈ ਅਸੀਂ ਪੈਦਾ ਕਰਾਂਗੇ।
ਠੀਕ ਹੈ।
ਕੋਈ ਇਹੋ ਜਿਹਾ ਪ੍ਰਬੰਧ ਸਾਡੇ ਪੱਕੇ ਨੇ, 6-6 ਮਹੀਨੇ ਦਾ, ਸਾਲ ਸਾਲ ਦਾ ਤੇ ਸਾਡਾ ਟਰਾਲੀਆਂ 'ਚ ਰਾਸ਼ਨ ਜਮ੍ਹਾਂ ਕਰਕੇ ਤੁਰੇ ਅਸੀਂ।
ਯਾਨੀ ਕਿ ਨਾਕੇ ਨੂਕੇ ਤਾਂ ਕਿਹੜੇ ਜੀ? ਠੀਕ ਹੈ।
ਕੋਈ ਪ੍ਰਬੰਧ ਆਪਣੇ ਕਰਕੇ ਆਏ ਆ।
ਕੋਈ ਸਾਨੂੰ ਜ਼ਬਰਦਸਤੀ ਨਹੀਂ ਲੈ ਕੇ ਆਇਆ ਵੀ ਕਿਸੇ ਨੇ ਵੋਟਾਂ, ਇਹ ਵੋਟਾਂ ਵਾਸਤੇ ਖਰੀਦ ਕੇ ਲਿਆਉਂਦੇ ਨੇ। ਸਾਡੇ ਕੋਲ ਖਰੀਦਣ ਵਾਲੇ ਨਹੀਂ, ਸਾਡੇ ਕੋਲ ਆਪਣੇ ਆਪ ਆਉਣ ਵਾਲੇ ਨੇ।
ਠੀਕ ਹੈ, ਬਿਲਕੁਲ ਜੀ, ਇੰਨਾ ਜੋਸ਼ ਆ ਕਿਸਾਨਾਂ 'ਚ ਕਿ ਆਪਣੇ ਆਪ ਅਸੀਂ ਇੱਥੇ ਪਹੁੰਚੇ ਆਏ ਤੇ ਲਗਾਤਾਰ ਜਿਹੜੇ ਨਾਕੇ ਨੇ ਜਾਂ ਅਥਰੂ ਗੈਸ ਦੇ ਗੋਲੇ ਨੇ, ਸਾਨੂੰ ਕੋਈ ਪਰਵਾਹ ਨਹੀਂ ਕਿੰਨੇ ਦਿਨ, ਇੱਕ ਦਿਨ ਗੋਲੇ ਬਰਾਉਣਗੇ, 2 ਦਿਨ ਬਰਾਉਣਗੇ, ਪਰ ਅਸੀਂ ਜਿਹੜੇ ਬਾਰਡਰ ਨੇ shambhu border ਨੂੰ ਸਾਫ਼ ਕਰਕੇ ਅੱਗੇ ਦਿੱਲੀ ਪਹੁੰਚਣਾ ਹੀ ਪਹੁੰਚਣਾ ਹੈ।
ਬਿਲਕੁਲ।
ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu border.
ਆ ਜਿਹੜੀ ਮੈਂ ਤੁਹਾਨੂੰ।